ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰਜੀਤ ਸਿੰਘ ਰੜਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੋਂ ਬੇਨਤੀ ਕਰ ਰਿਹਾ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਧਰਨੇ ਜਾਰੀ ਆ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ 21 ਦਿਨ ਪੂਰੇ ਹੋ ਗਏ ਆ, ਪਰ ਉਹਨਾਂ ਦੇ ਖਿਲਾਫ ਲਗਾਤਾਰ ਰੁਲਦੂ ਸਿੰਘ ਮਾਨਸਾ ਵਰਗਾ ਬੰਦਾ, ਜਿਹਦੀ ਆਪਦੀ ਕੋਈ ਕਰਤੂਤ ਨਹੀਂ, ਲਗਾਤਾਰ ਬਿਆਨਬਾਜ਼ੀ ਕਰ ਰਿਹਾ। ਅੱਜ ਹੀ ਮੈਂ ਉਹਦਾ ਬਿਆਨ ਸੁਣਿਆ ਤੇ ਉਹ ਬੋਲ ਰਿਹਾ ਕਿ ਜਿਹੜੀ SKM ਨੇ ਮੀਟਿੰਗ ਰੱਖੀ ਹੈ, ਉਹਦੇ ਵਿੱਚ ਜਾ ਕੇ ਮੈਂ ਕਹਾਂਗਾ ਵੀ ਜਿੰਨਾ ਚਿਰ ਡੱਲੇਵਾਲ ਮਰਨ ਵਰਤ ਖਤਮ ਨਹੀਂ ਕਰਦਾ, ਓਨਾ ਚਿਰ ਉਹਦੀ ਕੋਈ ਹਮਾਇਤ ਨਾ ਕੀਤੀ ਜਾਵੇ। ਫਿਰ ਤੇਰੀ ਹਮਾਇਤ ਦੀ ਲੋੜ ਹੈ? ਤੈਨੂੰ ਪੁੱਛਣਾ ਪਏਗਾ ਕਿ ਅਸੀਂ ਮਰਨ ਵਰਤ ਰੱਖਣਾ ਕਿ ਨਹੀਂ ਰੱਖਣਾ? ਤੂੰ ਬੈਠ ਜਾਏਗਾ ਮਰਨ ਵਰਤ ਤੇ? ਜਗਜੀਤ ਸਿੰਘ ਡੱਲੇਵਾਲ ਵਾਹਿਦ ਉਹ ਸ਼ਖਸੀਅਤ ਹੈ ਜਿਨਨੇ ਦਿੱਲੀ ਧਰਨੇ ਦੇ ਵਿੱਚ ਵੀ ਸਭ ਨੂੰ ਬੇਨਤੀ ਕੀਤੀ ਸੀ ਕਿ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਜਿੰਨਾ ਚਿਰ ਲੋਕਾਂ ਨੂੰ MSP ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਕਰਜ਼ਾ ਮਾਫ ਨਹੀਂ ਹੁੰਦਾ, ਨੌਜਵਾਨਾਂ ਦੇ ਪਰਚੇ ਰੱਦ ਨਹੀਂ ਹੁੰਦੇ। ਪਰ ਤੇਰੇ ਵਰਗੀਆਂ ਚਵਲਾਂ ਨੂੰ ਸਭ ਤੋਂ ਵੱਧ ਕਾਹਲੀ ਸੀ ਕਿ ਅਸੀਂ ਜਾ ਕੇ ਤੇ ਸਰਕਾਰ ਦੇ ਪੈਰਾਂ 'ਚ ਬੈਠੀਏ, ਕੁਰਸੀਆਂ ਦੀ ਕਾਹਲੀ ਸੀ, ਗਲ 'ਚ ਹਾਰ ਪਾਉਣ ਦੀ ਕਾਹਲੀ ਸੀ। ਤੂੰ ਉਹੀ ਬੰਦਾ ਮੰਨ ਰਿਹਾ ਨੂੰ ਆਪਦੀ ਗੱਲ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਵਾਪਸ ਆਉਣ ਤੋਂ ਮਨਾ ਕਰਦਾ ਸੀ, ਪਰ ਤੂੰ ਡਰਦਾ ਸੀ। ਤੂੰ ਉਹੀ ਬੰਦਾ ਹੈ ਜਿਹਨੂੰ ਐ ਲੱਗਦਾ ਹੈ ਕਿ ਮੈਂ ਸਟੇਜ ਤੋਂ ਬੋਲ ਕੇ ਬਹੁਤੀਆਂ ਗੱਲਾਂ, ਦੀਪ ਸਿੱਧੂ ਦੇ ਖਿਲਾਫ ਤੂੰ ਬੋਲਿਆ, ਤੂੰ ਉੱਥੇ ਲੱਖੇ ਸਿਧਾਣੇ ਦੇ ਖਿਲਾਫ ਤੂੰ ਬੋਲਿਆ। ਤੂੰ ਉਹੀ ਬੰਦਾ ਹੈ ਜਿਹਨੇ ਇਹ ਗੱਲ ਕੀਤੀ ਕਿ ਅਸੀਂ ਲੱਖੇ ਸਿਧਾਣੇ ਤੇ ਦੀਪ ਸਿੱਧੂ ਦੇ ਵਿੱਚ ਪਾੜ ਪਾਉਣਾ ਹੈ। ਅੱਜ ਜਿਹੜੇ ਲੋਕ ਲੀਡਰ ਆਏ ਹੈ, ਜਿਹੜੇ ਕਿਸਾਨ ਜਥੇਬੰਦੀਆਂ ਆਈਆਂ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਤੂੰ ਉਹ ਬੰਦਾ ਜਿਹੜਾ ਅੱਜ ਵੀ ਟਿੰਡੇ 'ਚ ਕਾਨਾ ਫਸਾ ਕੇ ਬੈਠਾ ਹੈ। ਅੱਜ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ ਲੋਕਾਂ ਦੇ ਹੱਕਾਂ ਲਈ ਮਰਨ ਨੂੰ ਕਬੂਲ ਕਰੀ ਬੈਠਾ ਹੈ, ਜਿਹੜਾ ਸੱਚ ਦੀ ਲੜਾਈ ਲੜ ਰਿਹਾ ਹੈ, ਤੇ ਤੂੰ ਉਹ ਬੰਦਾ ਲਗਾਤਾਰ ਜ਼ਹਿਰ ਉਗਲ ਰਿਹਾ। ਮੈਂ ਇਹ ਸੋਚਦਾ ਕਿ ਇਸ ਬੰਦੇ ਨੂੰ, ਸੰਯੁਕਤ ਮੋਰਚੇ ਦੇ ਸਾਰੇ ਲੀਡਰਾਂ ਨੂੰ ਮੈਂ ਬੇਨਤੀ ਕਰਦਾ, ਇਸ ਬੰਦੇ ਦਾ ਮੂੰਹ ਬੰਦ ਕਰੋ। ਜੇ ਕਿਸੇ ਹੋਰ ਨੇ ਕੀਤਾ ਤੇ ਫਿਰ ਕਹੋਗੇ ਕਿ ਇਹ ਬੰਦੇ ਨੂੰ ਬੰਦਿਆਂ ਵਾਂਗੂ ਸਮਝਣਾ ਚਾਹੀਦਾ। ਇਸ ਬੰਦੇ ਨੂੰ ਸਮਝਾ ਦਿੱਤਾ ਜਾਵੇ, ਦੱਸ ਦਿੱਤਾ ਜਾਵੇ ਕਿ ਲਗਾਤਾਰ ਜਿਸ ਤਰ੍ਹਾਂ ਦੀਆਂ ਤੂੰ ਗੱਲਾਂ ਕਰ ਰਿਹਾ, ਤੂੰ ਲੋਕ ਲੀਡਰ ਨਹੀਂ, ਤੂੰ ਸਰਕਾਰ ਦਾ ਦੱਲਾ ਹੈ, ਦਲਾਲ ਹੈ। ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ, ਤੂੰ ਲੋਕਾਂ ਨੂੰ ਕੁਰਾਹੇ ਪਾ ਰਿਹਾ ਹੈ, ਲੋਕਾਂ ਨੂੰ ਇਸ ਲੜਾਈ ਤੋਂ ਲਾਂਭੇ ਕਰ ਰਿਹਾ। ਪਰ ਲੋਕ, ਕਿਸਾਨ, ਹਰ ਵਰਗ ਸਮਝ ਚੁੱਕਾ ਹੈ ਕਿ ਤੇਰੇ ਵਰਗੇ ਦਲਾਲ ਲੀਡਰ ਦੀ ਲੋੜ ਨਹੀਂ। ਤੈਨੂੰ ਸਮਝ ਜਾਣਾ ਚਾਹੀਦਾ ਕਿ ਲੋਕ ਡੱਲੇਵਾਲ ਸਾਹਿਬ ਵਾਸਤੇ ਮਰਨ ਲਈ ਤਿਆਰ ਹੈ, ਨਾਲ ਖੜਨ ਲਈ ਤਿਆਰ ਹੈ। ਦੁਨੀਆ ਭਰ ਦੇ ਵਿੱਚ ਗੱਲ ਕਿਸਾਨੀ ਦੀ ਫੇਰ ਦੁਬਾਰਾ ਕਰਵਾਤੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ, ਤੇ ਤੂੰ ਲਗਾਤਾਰ ਜਿਹੜਾ ਜ਼ਹਿਰ ਉਗਲ ਰਿਹਾ, ਤੇਰੀ ਹਮਾਇਤ ਦੀ ਲੋੜ ਵੀ ਨਹੀਂ। ਤੂੰ ਕਹਿੰਦਾ ਕਿ ਮੈਂ ਜੇ ਉੱਥੇ ਜਾ ਕੇ ਵਿਰੋਧ ਕਰਾਂਗਾ, ਕਰ ਦੇਈਂ, ਪਰ ਤੇਰੀ ਹਮਾਇਤ ਦੇ ਨਾਲ ਹੋਣਾ ਵੀ ਕੀ ਹੈ? ਦਿੱਲੀ ਦੇ ਵਿੱਚ ਸਰਕਾਰ ਦੇ ਭਵਨਾਂ ਦੇ ਵਿੱਚ ਰਹਿਣ ਵਾਲਾ ਬੰਦਾ, ਆਪ ਸ਼ੀਸ਼ਾ ਤੋੜ ਕੇ ਵਾਹ ਵਾਹ ਖੱਟਣ ਲਈ ਝੂਠੀ ਜਿਹੜੀ ਹੈ ਨਿਊਜ਼ ਬਣਾਉਣ ਵਾਲਾ ਬੰਦਾ, ਤੇਰੇ ਵਰਗੇ ਬੰਦੇ ਨੂੰ ਜਿਹਨੇ ਲਗਾਤਾਰ ਸਿੱਖ ਭਾਵਨਾ ਦੇ ਖਿਲਾਫ ਜ਼ਹਿਰ ਉਗਲਣ ਤੋਂ ਬਾਅਦ ਦੂਜੀ ਗੱਲ ਹੀ ਨਹੀਂ ਕੀਤੀ, ਕਿਸਾਨਾਂ ਦੇ ਖਿਲਾਫ, ਨੌਜਵਾਨਾਂ ਦੇ ਖਿਲਾਫ ਲਗਾਤਾਰ ਤੂੰ ਉਲਟ ਬੋਲਿਆ, ਤੂੰ ਪੱਕਾ ਦਲਾਲ ਹੈ ਸਰਕਾਰ ਦਾ, ਇਹ ਗੱਲ ਤੈਅ ਹੋ ਗਈ ਹੈ। ਤੂੰ ਨਹੀਂ ਚਾਹੁੰਦਾ ਕਿ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇ, ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਮਿਲ ਸਕੇ, ਸਵਾਮੀਨਾਥਨ ਰਿਪੋਰਟ ਲਾਗੂ ਹੋ ਸਕੇ, ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕੇ। ਤੂੰ ਤਾਂ ਇਹ ਚਾਹੁੰਦਾ ਹੈ ਕਿ ਬਸ ਇਸੇ ਤਰ੍ਹਾਂ ਕਿ ਹੱਲੇ ਅੰਦੋਲਨ ਦਾ ਟਾਈਮ ਨਹੀਂ। ਅੰਦੋਲਨ ਦਾ ਕਿਹੜਾ ਟਾਈਮ ਹੁੰਦਾ ਹੈ? ਸਰਕਾਰ ਲਗਾਤਾਰ ਕਿਸਾਨਾਂ ਤੇ ਚੜ੍ਹਦੀ ਆ ਰਹੀ ਹੈ। ਪੰਜਾਬ ਦੀ ਜ਼ਮੀਨ, ਹਰਿਆਣੇ ਦੀ ਜ਼ਮੀਨ, ਕਿਸਾਨਾਂ ਦੀ ਜ਼ਮੀਨ ਹੜੱਪਣ ਦੀ ਗੱਲ ਕਰਦੀ ਹੈ, ਨਵੇਂ-ਨਵੇਂ ਤਰੀਕੇ ਲੱਭਦੀ ਹੈ, ਨਵੇਂ-ਨਵੇਂ ਤਰੀਕੇ ਦੇ ਨਾਲ ਜਿਹੜੇ ਕਾਨੂੰਨ ਰੱਦ ਕੀਤੇ ਲਾਗੂ ਕਰਾਉਣ ਦੀ ਗੱਲ ਕਰਦੀ ਹੈ। ਪਰ ਤੂੰ ਲਗਾਤਾਰ ਜ਼ਹਿਰ ਉਗਲਣ ਤੋਂ ਬਾਅਦ ਦੂਜਾ ਕੰਮ ਨਹੀਂ। ਮੈਂ ਫੇਰ ਦੁਬਾਰਾ ਦੱਸਣਾ ਚਾਹੁੰਦਾ ਇਹਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੂੰ ਤੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ, ਕਿ ਇਸ ਬੰਦੇ ਨੂੰ ਪ੍ਰਧਾਨ ਜਿਹੜਾ ਕਹਿੰਦਾ ਮੇਰਾ 40 ਸਾਲ ਦਾ ਤਜਰਬਾ ਹੈ, 40 ਸਾਲ ਦਾ ਤਜਰਬਾ ਨਹੀਂ, ਤੇਰਾ ਸਿਰਫ ਬੋਲਣ ਦਾ ਤੇ ਭੌਂਕਣ ਦਾ ਤਜਰਬਾ, ਇਸ ਤੋਂ ਬਗੈਰ ਹੋਰ ਕੁਝ ਨਹੀਂ। ਜੇ ਤੂੰ ਜ਼ਬਾਨ ਨਾ ਬੰਦ ਕੀਤੀ ਤੇ ਮਜਬੂਰਨ ਸਾਨੂੰ ਇਸ ਤੋਂ ਵੀ ਤਿੱਖਾ ਬੋਲਣਾ ਪਏਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਲੋਕਾਂ ਦੀ ਲੜਾਈ ਲੜ ਰਿਹਾ ਤੇ ਤੂੰ ਘਰੇ ਬੈਠਾ ਰਜਾਈ ਦੇ ਵਿੱਚ ਗੱਲਾਂ ਕਰਦਾ ਕਿ ਮੈਂ ਆਹ ਨਹੀਂ ਕਰਦਾ, ਮੈਂ ਉਹ ਨਹੀਂ ਕਰਦਾ, ਮੈਂ ਸਮਰਥਨ ਨਹੀਂ ਕਰਨਾ, ਮਰਨ ਵਰਤ ਤੋੜੇ ਤੇ ਤੈਨੂੰ ਲੈਣ ਆਵੇ ਘਰੋਂ। ਕੀ ਲੋੜ ਹੈ ਸਾਨੂੰ ਤੈਨੂੰ ਲੈ ਕੇ ਜਾਣ ਦੀ? ਤੇਰੇ ਕੋਲੋਂ ਸਟੇਜ ਤੇ ਚੜ੍ਹ ਕੇ ਨੌਜਵਾਨਾਂ ਦੇ ਖਿਲਾਫ ਚੌਲਾਂ ਮਰਾਉਣੀਆਂ, ਤੇਰੇ ਕੋਲੋਂ ਸਟੇਜ ਤੇ ਚੜ੍ਹਾ ਕੇ ਤੇ ਤੇਰੇ ਕੋਲੋਂ ਇਸ ਅੰਦੋਲਨ ਦਾ ਬੇੜਾ ਗਰਕ ਕਰਾਉਣਾ, ਕੋਈ ਲੋੜ ਨਹੀਂ ਤੇਰੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਸ ਬੰਦੇ ਦੇ ਬਿਆਨਾਂ ਨੂੰ ਜਿਹੜਾ ਇਹਦਾ ਸਖਤ ਨੋਟਿਸ ਲਿਆ ਜਾਵੇ ਤਾਂ ਕਿ ਇਹ ਅੰਦੋਲਨ ਦੇ ਖਿਲਾਫ ਬੋਲਣਾ ਬੰਦ ਕਰੇ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ ਸੀ, ਲਗਾਤਾਰ ਲੋਕਾਂ ਦੀ ਲੜਾਈ ਲਈ ਪਿਛਲੇ ਅੰਦੋਲਨ ਦੇ ਵਿੱਚ ਵੀ ਉਹਨੇ ਆਖਰੀ ਦਮ ਤੱਕ ਸਭ ਦੀਆਂ ਜਿਹੜੀਆਂ ਮਿੰਨਤਾਂ ਕੀਤੀਆਂ ਤੇ ਹੁਣ ਵੀ ਆਪਣੇ ਮਰਨ ਨੂੰ ਕਬੂਲ ਕਰੀ ਬੈਠਾ ਹੈ। ਉਸ ਸ਼ਖਸ ਨੇ ਆਪਣੇ ਆਪ ਨੂੰ ਲੋਕਾਂ ਦੇ ਪ੍ਰਤੀ ਨਿਛਾਵਰ ਕਰ ਦਿੱਤਾ ਹੈ। ਜੇ ਤੂੰ ਨਾ ਸਮਝਿਆ ਤੇ ਮਜਬੂਰੀ ਹੋਏਗੀ ਕਿ ਅਸੀਂ ਹੋਰ ਢੰਗ ਨਾਲ ਸਮਝਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।